ਆਹ ਵੇਖੋ, ਆਹ ਪੰਜ ਸੌ ਹੋਵੇਗਾ। ਇਹਨਾਂ ਦਾ ਬਹੁਤ ਵੱਡਾ ਧੰਨਵਾਦ ਆ।
ਜਿਹੜਾ ਪਹਿਲਾ ਕਰੇਗਾ ਉਹ ਦੋ ਹਜ਼ਾਰ ਦਿੱਤਾ ਜਾਵੇਗਾ ਸਾਡੇ ਭਰਾ ਵੱਲੋਂ।
ਦੀਪ ਕੋਟਲੀ ਯੂਕੇ ਵਾਲੇ ਦਾ ਐਲਾਨ ਆ, ਪਹਿਲਾ ਕਰਨ ਵਾਲੇ ਨੂੰ ਦੋ ਹਜ਼ਾਰ ਦੇ ਮਾਣ ਹੋਣਗੇ।
ਰਵੀ ਵਿਦੇਸਾ ਕੈਨੇਡਾ, ਉਹ ਵੀ ਲੈ ਤਰਨਵੀਰ ਵਿਦੇਸਾ, ਉਹ ਵੀ ਲੈ ਜੁੜਿਆ। ਦਲਵੀਰ ਦਲਵੀਰ ਝੰਗਰੋੜੀ, ਬਹੁਤ ਵੱਡਾ ਮਾਣ ਆ ਸਾਡੇ ਭਰਾਵਾਂ ਦਾ।
ਟਿਪੀਕਲ ਹਰਿਆਣਵੀ ਕਿੰਗ ਕਾਂਗ ਤਰਵੰਜਾ ਦਸ ਗਰਾਊਂਡ ਦੇ ਵਿੱਚ ਆਵੇ। ਆਦਰ ਕਹਿੰਦੇ ਉਹ ਬਿੰਦਾ ਕਹਿੰਦੇ ਨੇ ਮੁੰਡੇ ਨੂੰ ਮੇਰੇ ਵੀਰੋ, ਆਹ ਪਾਇਲਟ ਦਾ ਉਹ ਬਿੰਦਾ ਨਾਮ ਆ, ਇਹਦਾ ਕਤਲੌਰ ਪਿੰਡ ਆ। ਲਾ ਖੇਡ ਦੇ ਮੈਦਾਨ ਦੇ ਵਿੱਚ ਉਹ ਟਰੈਕਟਰ ਲੱਥਦਾ ਹੀ ਜਾਂਦਾ, ਟਰੈਕਟਰ ਵੱਧਦਾ ਹੀ ਜਾਂਦਾ। ਉਹ ਜੱਗਿਆ ਕਰ ਕਿਹੜਾ ਗੱਲ, ਵੱਧਦਾ ਹੀ ਜਾਂਦਾ ਮੇਰੇ ਵੀਰੋ। ਇਹਨੂੰ ਆਖੀ ਨਵਾਂ ਨਾਮ ਦਿੱਤਾ।
ਉਹ ਬਕਸਾ ਟੂ ਬਣ ਕੇ ਆਇਆ ਆ ਖੇਡ ਮੈਦਾਨ ਵਿੱਚ ਮੇਰੇ ਵੀਰੋ। ਕਤਲੌਰ ਵਾਲਾ ਬਿੰਦਾ ਕਰਦਾ ਹੋਇਆ ਕਮਾਲ। ਉਹ ਬੱਲੇ ਬੱਲੇ,
ਸਾਵਾ ਸਾਵਾ ਕਮਾਲ, ਘੁੰਮ ਗਏ ਰਮਾਲ ਸਾਹਮਣੇ। ਬਿੰਦਾ ਕਹਿੰਦੇ ਨੇ ਮੁੰਡੇ ਨੂੰ, ਪਾਇਲਟ ਬਿੰਦਾ ਕਤਲੌਰ ਵਾਲਾ ਮੇਰੇ ਵੀਰੋ। ਆਹ ਟਰੈਕਟਰ ਗਰਾਊਂਡ ਦੇ ਵਿੱਚ ਸੋਨਾਲੀਕਾ ਬਕਸਾ ਦੋ। ਓਏ ਮੁੰਡਿਆ, ਆਈ ਲਵ you. ਓ ਸੋਨਾਲੀਕਾ ਬਕਸਾ ਦੋ। ਬੱਲੇ ਬੱਲੇ, ਆਹ ਧੂਆਂ ਧਾਰ ਹੋਈ ਪਈ ਆ। ਆਹ ਵੇਖੋ ਲੱਗਿਆ ਜ਼ੋਰ, ਆਹ ਵੇਖੋ। ਅੱਗੇ ਵਧੇਗਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਹੱਥ ਨੂੰ ਐਸੇ ਵੱਡਾ ਮਾਣ ਕਰਦੇ ਆ ਤੇ ਆਹ ਦੀ ਨਾ ਜਿਹੜਾ ਹਨੇਰੀ ਭੱਜੀ ਆਉਂਦੀ ਆ, ਇਹਦਾ ਸਮੇਂ ਦੀ ਗੱਲ ਹੋਣੀ ਆ, ਪਰ ਗਰਾਊਂਡ ਦੇ ਵਿੱਚ ਓਏ ਸੋਨਾਲੀਕਾ ਜੱਗਿਆ ਹਨੇਰੀ ਵਾਂਗੂ ਭੱਜਿਆ ਹੀ ਆਉਂਦਾ।
ਆਉਂਦਾ ਅਰਸ਼ ਵੀ ਭੱਜਿਆ ਫਿਰਦਾ ਆਹ, ਹਰਸਾ ਵਾਲੀਆ ਲਵੀ ਵੀ ਭੱਜੇ ਹੀ ਫਿਰਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਲਾ ਵੇਖੋ ਆਏ ਸੋਨਾਲੀਕਾ, ਸੋਨਾਲੀਕਾ ਹੋਈ ਪਈ ਆ। ਮੁੰਡਾ ਬਕਸੇ ਵਾਲਾ ਆਹ ਕਰਦਾ ਹੋਇਆ ਕਮਾਲ। ਕਤਲੌਰ ਵਾਲਾ ਬਿੰਦਾ, ਇਹ ਧੁੰਦ ਧੂਏ ਨੂੰ ਕੌਣ ਪੁੱਛਦਾ, ਉਹ ਲਾਟ ਬਣਾਉਣੀ ਪੈਂਦੀ ਆ।
ਗੱਲ ਐਵੇਂ ਨੀ ਗਰਾਊਂਡ 'ਚ ਹੁੰਦੀ, ਓਏ ਗੱਲ ਕਰਵਾਉਣੀ ਪੈਂਦੀ ਆ। ਧੁੰਦ ਧੂਏ ਨੂੰ ਕੌਣ ਪੁੱਛਦਾ, ਓਏ ਲਾਟ ਬਣਾਉਣੀ ਪੈਂਦੀ ਆ, ਲਾਟ ਬਣਾਉਣੀ ਪੈਂਦੀ ਕਹਿੰਦੇ ਪਿੰਡਾ ਆ ਰਿਹਾ ਮੇਰੇ ਮਿੱਤਰੋ ਖੇਡ ਦੇ ਮੈਦਾਨ ਦੇ ਵਿੱਚ। ਆਹ ਮੁੰਡੇ ਨੂੰ ਦੁਨੀਆ ਕਹਿੰਦੇ ਵੀ ਪਿੰਡਾ ਕਹਿੰਦੀ ਆ। ਆਹ ਕਹਿੰਦੇ ਪੌਣ ਤੇਜ਼ ਹੋ ਗਈ ਆ, ਹਵਾ ਤੇਜ਼ ਹੋ ਗਈ, ਪਰ ਦੂਜੇ ਪਾਸੇ ਦੇਖੀ ਮੁੰਡਾ ਇਹ ਪਿੰਡਾ ਪਿੰਡਾ ਪਿੰਡਾ, ਆਹ ਪਿੰਡਾ ਪਿੰਡਾ। ਜੀ ਇੱਕ ਮਿੰਟ ਬਵੰਜਾ ਸੈਕਿੰਡ ਸੱਠ ਮਾਈਕਰੋ।